ਸਤਿ ਸ਼੍ਰੀ ਅਕਾਲ ਦੋਸਤੋ, Sandhu Pb ਇਕੱਤੀ ਚੈਨਲ ਤੋਂ ਵਿਖਾ ਰਹੇ ਹਾਂ ਅੱਜ ਤੁਹਾਨੂੰ ਮੌਸਮ। ਮੌਸਮ ਹੋ ਰਿਹਾ ਜੀ ਮਿੱਤਰੋ ਖਰਾਬ, ਬਾਰਿਸ਼ ਥੋੜੀ ਥੋੜੀ ਹੋ ਰਹੀ ਹੈ ਤੇ ਕਣਕਾਂ ਲੱਗ ਰਹੀਆਂ ਡਿੱਗਣ। ਇੱਕ ਦੋ ਦਿਨਾਂ 'ਚ ਕਣਕਾਂ ਵੱਢੀਆਂ ਜਾਣੀਆਂ ਸੀ। ਆਹ ਵੇਖੋ ਮਿੱਤਰੋ, ਬਾਣ ਪੂਰਾ ਗਿੱਲਾ ਗਿਆ ਹੋ ਤੇ ਕੰਬਾਈਨਾਂ ਨਹੀਂ ਕੱਲ ਚੱਲਣੀਆਂ। ਐਨ ਜਮਾ ਭਰਾਊ ਹੋਇਆ ਖੜਾ, ਵੇਖ ਲਓ, ਕਾਲਾ ਹੋ ਰਿਹਾ ਰੱਬ ਜਮਾ ਮਿੱਤਰੋ, ਢੇਰ ਗਵਾਰ ਕਰ ਰੱਖਿਆ ਜਮਾ। ਆ ਵੇਖੋ ਦਰਖਤ ਕਿਵੇਂ ਤੋੜ ਤੋੜ ਸਿੱਟੇ ਐ। ਕਿਹੜੇ ਕਿਹੜੇ ਏਰੀਏ ਵਿੱਚ ਅੱਜ ਮੌਸਮ ਖਰਾਬ ਹੈ, ਕਿੱਥੇ ਕਿੱਥੇ ਬਾਰਿਸ਼ ਹੋਈ ਹੈ, ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡਾ ਸਰਦੂਲਗੜ੍ਹ ਏਰੀਆ ਹੈ, ਇੱਥੇ ਮੌਸਮ ਬਹੁਤ ਜ਼ਿਆਦਾ ਖਰਾਬ ਹੈ ਤੇ ਤੁਹਾਡੇ ਏਰੀਏ ਦੇ ਮੌਸਮ ਬਾਰੇ ਜਾਣਕਾਰੀ ਜ਼ਰੂਰ ਦਿਓ। ਧੰਨਵਾਦ ਜੀ।